ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਮੈਂ ਆ ਪੰਜੀਰੀ ਦਾ ਸਮਾਨ ਲਿਆਈ ਹਾਂ ਅੱਜ। ਢੂਹੀ ਦੁਖਦੀ ਤੋਂ ਬਹੁਤ ਵਧੀਆ ਸਮਾਨ ਆ ਇਹ, ਬਹੁਤ ਜ਼ਿਆਦਾ ਮਹਿੰਗਾ ਆਇਆ। ਢੂਹੀ ਨਹੀਂ ਇਹਦੇ ਨਾਲ ਦੁਖਦੀ। ਪਹਿਲਾਂ ਅਸੀਂ ਇਹ ਨੁਕਤਾ ਪਰਤਿਆ ਕੇ ਦੇਖਿਆਗਾ। ਆਹ ਤਾਂ ਕੋਚ ਵੀ ਸੀਗੇ, ਆਹ ਦੇਖ, ਇਹ ਮੈਂ ਕੁਛ ਰਗੜ ਲਏ, ਕੁਛ ਆਹ ਸੀ, ਇਹ ਮੈਂ ਰਗੜਦੀ ਹਾਂ। ਇਹ ਬਹੁਤ ਜ਼ਿਆਦਾ ਵਧੀਆ ਗਈ ਢੂਹੀ ਤੋਂ। ਜੇ ਕਿਸੇ ਭੈਣ ਨੇ ਰਲਾਉਣੀ ਆ, ਰਲਾ ਸਕਦੇ ਹੋ। ਪਰਤਿਆ ਹੀ ਹੋਇਆ ਇਹ ਅਸੀਂ ਦਵਾਈ। ਆਹ ਕਾਮਰਕਾਸ਼ ਹੈ ਤੇ ਆਹ ਵੀ ਬਹੁਤ ਵਧੀਆ ਚੀਜ਼ ਹੈ ਇਹ ਸਾਰੀ। ਸਮਝ ਇਹਨਾਂ ਦੇ ਉੱਤੇ ਲਿਖਿਆ ਨਹੀਂ ਹੈਗਾ ਉਹਨਾਂ ਨੇ, ਤੇ ਅਸੀਂ ਇਹ ਪਹਿਲਾਂ ਖਾਧੀ ਆ, ਪਰ ਰਲਾ ਕੇ ਢੂਹੀ ਜਮਾ ਵਧੀਆ ਬਣ ਗਈ। ਇੰਨੀ ਢੂਹੀ ਦੁਖਦੀ ਸੀ ਉਹਨੇ, ਇੰਨੀ ਸਰਹੰਦ ਤੱਕ ਵੀ ਵਗ ਗਈ ਸੀ ਭਤੀਜ ਨੂੰ, ਪਰ ਉਹਦੀ ਢੂਹੀ ਨਹੀਂ ਹਟੀ। ਆਹ ਚੀਜ਼ਾਂ ਖਾ ਕੇ ਉਹਨੇ ਤਾਂ ਨਾ ਅੱਧਾ ਕਿਲੋ ਘਿਓ 'ਚ ਹੀ ਰਲਾ ਕੇ ਖਾਧੀ ਸੀਗੀ। ਅਸੀਂ ਤਾਂ ਹੁਣ ਦੋ ਕਿਲੋ ਘਿਓ 'ਚ ਰਲਾ ਕੇ ਖਾਵਾਂਗੇ, ਵੱਧ ਰਲਾਈ ਆ। ਹਾਂ, ਬਹੁਤ ਵਧੀਆ ਚੀਜ਼ ਆ, ਦੇਖੋ ਆਹ। ਬਸ ਇਹ ਅਸੀਂ ਬਹੁਤ ਵਧੀਆ ਚੀਜ਼ ਆ ਪਰਤਿਆ ਕੇ ਦੇਖੀ ਆ। ਹੁਣ ਅਸੀਂ ਇਹ ਰਲਾਉਨੇ ਆ। ਥੋੜਾ ਜਿਹਾ ਅਸੀਂ ਲੇਟ ਹੋ ਗਏ, ਬੀਜੀ ਸੀ ਪਹਿਲਾਂ ਕੰਮਾਂ 'ਚ। ਆਹ ਭਖੜਾ ਗਾ ਤੇ ਇਹ ਇਦੋਂ ਪਹਿਲਾਂ ਹੀ ਖਾਣੀ ਚਾਹੀਦੀ ਆਪਾਂ ਨੂੰ ਚੜ੍ਹਦੇ ਮੱਘਰ। ਬਾਹਲੀ ਵਧੀਆ ਚੀਜ਼ ਆ, ਦੇਖੋ ਆਹ। ਆਹ ਕਾਲੀ ਮਿਰਚ ਆ, ਖਸਖਸ ਹੈ। ਇਹ ਤਾਂ ਆਪਾਂ ਆਮ ਹੀ ਪਾਉਂਦੇ ਰਹਿੰਦੇ ਆ, ਪਰ ਜਿਹੜੀਆਂ ਆਹ ਚੀਜ਼ਾਂ ਨੇ ਇਹ ਬਹੁਤ ਗੁਣਾਕਾਰੀ ਨੇਗੀਆਂ। ਆਹ ਬਿੱਲ ਗੁੱਦਾ, ਆਹ ਭੱਠ ਹੈ, ਆਹ ਮਿੱਠੀਆਂ ਸਰਿੰਜਾਂ ਨੇ। ਕੁਝ ਚੀਜ਼ਾਂ ਦਾ ਮੈਂ ਪੁੱਛ ਲਈਆਂ, ਪਤਾ ਲੱਗ ਗਿਆ, ਕੁਛ ਉਹਨਾਂ ਨੇ ਬਸ ਲਿਖਿਆ ਨਹੀਂ। ਆਹ ਹੈਗੀ ਆ, ਕੀ ਸੀ ਇਹਦਾ ਨਾਮ, ਲਾਖ ਲਾਖ ਸੁਪਾਰੀ ਇਹ, ਆਹ ਕਾਠ ਸੁਪਾਰੀ ਹੈ, ਆਹ ਫੁੱਲ ਸੁਪਾਰੀ ਹੈ, ਆਹ ਗੂੰਦ ਹੈ, ਆਹ ਚਾਰੇ ਮਗਜ਼ ਆ, ਬਦਾਮ ਤੇ ਕਾਜੂ ਨੇ, ਆਹ ਫੁੱਲ ਮਖਾਣੇ ਨੇ। ਬਹੁਤ ਵਧੀਆ ਚੀਜ਼ ਆ ਭੈਣੋ ਇਹ ਵੀ, ਤੁਸੀਂ ਵੀ ਰਲਾ ਕੇ ਖਾਇਓ, ਦੇਖਿਓ ਸਹੀ ਵੀ ਹਾਂ ਭੈਣ ਨੇ ਦੱਸਿਆ ਸੀ ਤੇ ਢੂਹੀ ਹਟ ਗਈ। ਹੁਣ ਮੈਂ ਇਹਦੇ ਵਿੱਚ ਕੁੱਟਦੀ ਆ। ਇਹ ਮਿਕਸੀ 'ਚ ਤਾਂ ਫਿਰ ਕਈ ਵਾਰੀ ਐ ਨਹੀਂ ਪਤਾ ਮਿਕਸੀ ਖਰਾਬ ਹੋ ਜੇ, ਫਿਰ ਅਸੀਂ ਇਹਨੂੰ ਮਿਕਸੀ 'ਚ ਰਗੜਾਂਗੇ। ਪਹਿਲਾਂ ਮੈਂ ਇਹ ਮਾਮ ਜਿਸਤੇ 'ਚ ਕੁੱਟਦੀ ਆ। ਬਹੁਤ ਕਰੜੀ ਚੀਜ਼ ਹੈ ਇਹ, ਕੁੱਟਣੀ ਬਹੁਤ ਔਖੀ ਹੈ। ਜਿਹੜੀ ਆਹ ਚੀਜ਼ ਹੈ ਇਹ ਤਾਂ ਬਹੁਤ ਜ਼ਿਆਦਾ ਕਰੜੀ ਹੈ। ਹੁਣ ਮੈਂ ਇਹ ਕੁੱਟੂੰਗੀ, ਬਹੁਤ ਔਖਾ ਗਾ ਗੱਲ ਕਰ। ਫਿਰ ਅਸੀਂ ਇਹਦੀ ਪੰਜੀਰੀ ਰਲਾਵਾਂਗੇ, ਫਿਰ ਦੇਖੋ ਕਿੰਨੀ ਵਧੀਆ ਬਣੂਗੀ। ਦੇਖ, ਦੇਖੋ, ਆ ਬਹੁਤ ਵਧੀਆ ਚੀਜ਼ ਹੈ। ਇਦੋਂ ਪਹਿਲਾਂ ਇਹ ਅਸੀਂ ਕਿਤੇ ਦੇਖੀ ਨਹੀਂ ਸੀ ਵੀ ਰਲਾਉਂਦੇ ਤਾਂ ਸੀਗੇ ਵੀ ਆਹੀ ਥੋੜੀਆਂ ਚੀਜ਼ਾਂ ਰਲਾਉਂਦੇ ਹੁੰਦੇ, ਆਹ ਫੁੱਲ, ਆਹ ਸੁਪਾਰੀ, ਸਾਲਮ ਪੰਜਾ, ਬਸ ਅਸੀਂ ਆਹ ਹੁਣ ਇੱਕ ਇੱਕ ਨਵੀਆਂ ਚੀਜ਼ਾਂ ਪਾਈਆਂ ਨੇ। ਇਹ ਵੀ ਮੈਂ ਤਾਂ ਪਹਿਲਾਂ ਅਸੀਂ ਪਰ ਪਰਤਿਆ ਕੇ ਦੇਖੀ ਆ ਵੀ ਬਹੁਤ ਵਧੀਆ ਚੀਜ਼ ਸੀਗੀ, ਤਾਂ ਕਰਕੇ ਇੱਕ ਮੈਂ ਕਿਹਾ ਮੈਂ ਆਪਾਂ ਰਲਾਵਾਂਗੇ। ਐਵੇਂ ਆਪਾਂ ਅੰਗਰੇਜ਼ੀ ਦਵਾਈਆਂ ਤੇ ਪੈਸੇ ਲਾਈ ਜਾਂਦੇ ਆ, ਬਹੁਤ ਵਧੀਆ ਚੀਜ਼ ਹੈ। ਅੱਗੇ ਦੇਖ ਪੁਰਾਣੇ ਬੰਦੇ ਪੰਜੀਰੀਆਂ ਰਲਾ ਕੇ ਖਾਂਦੇ, ਮੇਥੇ ਖਾਂਦੇ, ਕਿਸੇ ਦੀ ਢੂਹੀ ਨਹੀਂ ਸੀ ਦੁਖਦੀ। ਹੁਣ ਕੋਈ ਖਾਂਦਾ ਹੀ ਨਹੀਂ, ਕਹਿ ਦਿੰਦੇ ਨੇ ਤੇਜ਼ਾਬ ਬਣਦਾ, ਬਣ ਵੀ ਜਾਂਦਾ ਤੇਜ਼ਾਬ, ਕੀਤਾ ਵੀ ਕੀ ਜਾਵੇ ਤੇ, ਪਰ ਚੱਲ ਥੋੜੀ ਘਣੀ ਖਾਈ ਜਾਵੇ ਤਾਂ ਵਧੀਆ, ਬਹੁਤ ਵਧੀਆ ਫਾਇਦਾ ਰਹਿੰਦਾ ਢੂਹੀ ਨੂੰ। ਹੁਣ ਤਾਂ ਛੋਟੇ ਛੋਟੇ ਬੱਚੇ ਵੀ ਕਹਿੰਦੇ ਨੇ ਢੂਹਾਂ ਦੁਖਦੀਆਂ ਨੇ, ਲੱਤਾਂ ਦੁਖਦੀਆਂ ਨੇ। ਇਹੋ ਜਿਹਾ ਕੁਛ ਤਾਂ ਕੋਈ ਖਾਂਦਾ ਹੀ ਨਹੀਂ ਰਲਾ ਕੇ। ਸਾਰੀਆਂ ਮੇਰੀਆਂ ਭੈਣਾਂ ਰਲਾ ਕੇ ਖਾਇਆ ਕਰੋ, ਕਿਸੇ ਦੀ ਢੂਹੀ ਨਹੀਂ ਦੁਖਣੀ। ਯਾਦ ਕਰੋਗੇ ਵੀ ਹਾਂ ਸਾਨੂੰ ਦੱਸਿਆ ਸੀ ਭੈਣ ਨੇ। ਧਰ ਲਈ ਹੁਣ ਕੜਾਹੀ, ਇਹਦੇ ਵਿੱਚ ਅਸੀਂ ਸਮਾਨ ਤਾਂ ਦੋ ਕਿਲੋ ਦਾ ਲਿਆਂਦਾ ਸੀ ਘਿਓ ਦਾ, ਇਹਦੇ ਵਿੱਚ ਮੈਂ ਸਵਾ ਕਿਲੋ ਹੀ ਆਟਾ ਪਾਇਆ ਗਾ, ਕਿਉਂ ਫਿਰ ਖੁਸ਼ਕ ਜ਼ਿਆਦੇ ਹੋ ਜੂਗੀ, ਮੈਂ ਫਿਰ ਖਾਧੀ ਨਹੀਂ ਜਾਂਦੀ। ਤੇ ਐਂ ਕਰਕੇ ਫਿਰ ਵੀ ਭਾਵੇਂ ਥੋੜੀ ਖਾ ਲੇ। ਹੁਣ ਭਾਈ ਅਸੀਂ ਪੰਜੀਰੀ ਲਾਉਣ ਲੱਗੇ ਹਾਂ, ਕੜਾਹੀ ਧਰ ਲਈ ਤੇ ਦੋ ਕਿਲੋ ਘਿਓ ਪਾ ਲਿਆ ਤੇ ਸਵਾ ਕਿਲੋ ਆਟਾ ਪਾਇਆ। ਸਮਾਨ ਤਾਂ ਦੋ ਕਿਲੋ ਦਾ ਹੀ ਸੀਗਾ, ਫਿਰ ਮੈਂ ਕਿਹਾ ਖੁਸ਼ਕ ਜ਼ਿਆਦੇ ਹੋ ਜਾਂਦੀਆਂ ਨੇ, ਫਿਰ ਖਾਣੀ ਜੀ ਔਖੀ ਹੋ ਜਾਂਦੀ ਹੈ, ਵੀ ਥੋੜੀ ਥੋੜੀ ਕਰਕੇ ਖਾਵੇ, ਜ਼ਰੂਰ ਖਾਵੇ। ਇਹ ਪੰਜੀਰੀ ਦਾ ਸਮਾਨ ਬਹੁਤ ਵਧੀਆ ਹੈਗਾ। ਘਰ ਦਾ ਘਿਓ ਪਾਇਆ ਭਾਈ ਅਸੀਂ, ਵਧੀਆ ਹੁੰਦਾ ਘਰ ਦਾ ਘਿਓ, ਦੂਜੇ ਡੈਰੀ ਦੇ ਘਿਓ ਨਾਲੋਂ ਜ਼ਿਆਦਾ ਵਧੀਆ ਹੁੰਦਾ, ਤਰੌਤੀ ਬਾਅਦ ਬਾਅਦ ਜ਼ਿਆਦਾ ਹੁੰਦੀ ਹੈ ਇਹਦੇ ਵਿੱਚ। ਤੇ ਜਦੋਂ ਆਟਾ ਭੁੱਜ ਗਿਆ, ਇਹਨੂੰ ਥੋੜਾ ਜਿਹਾ ਠੰਡਾ ਹੋਣ ਤੇ ਫੇਰ ਦਵਾਈਆਂ ਪਾਵਾਂਗੇ। ਜੇ ਪਹਿਲਾਂ ਪਾ ਲੈਂਦੇ ਆ ਤਾਂ ਦਵਾਈਆਂ ਦਾ ਕੜੱਤਣ ਹੋ ਜਾਂਦੀ ਆ, ਕਿਉਂ ਜ਼ਿਆਦਾ ਗਰਮ ਆਟੇ ਦੇ ਵਿੱਚ ਉਹ ਕੌੜੀਆਂ ਹੋ ਜਾਂਦੀਆਂ ਨੇ। ਇਸ ਕਰਕੇ ਫਿਰ ਪੰਜੀਰੀ ਖਾਣੀ ਵੀ ਔਖੀ ਹੋ ਜਾਂਦੀ ਆ, ਕਿਉਂ ਵੈਸੇ ਇਹ ਤਾਂ ਊਂ ਹੀ ਜ਼ਿਆਦਾ ਚੀਜ਼ਾਂ ਕਰਕੇ ਥੋੜੀ ਜਿਹੀ ਕੜੱਤਣ ਹੁੰਦੀ ਹੈ ਇਹਦੇ ਵਿੱਚ। ਜੇ ਹੁਣ ਜ਼ਿਆਦਾ ਗਰਮ ਆਟੇ ਦੇ ਵਿੱਚ ਪਾ ਲੈਂਦੇ ਹਾਂ, ਫਿਰ ਜ਼ਿਆਦਾ ਕੌੜੀ ਹੋ ਜਾਂਦੀ ਹੈ। ਅਸੀਂ ਤਾਂ ਘਰ ਦੇ ਘਿਓ ਦੀ ਪੰਜੀਰੀ ਰਲਾਉਂਦੇ ਆ, ਜ਼ਿਆਦਾ ਵਧੀਆ ਹੁੰਦੀ ਹੈ। ਕਿਉਂ ਕੀ ਪਤਾ ਹੁਣ ਡੈਰੀ ਦੇ ਘਿਓ ਦੇ ਵਿੱਚ ਕੀ ਹੁੰਦਾ ਕੀ ਨਾ, ਰਲਾਵਟਾਂ ਵਾਲੀਆਂ ਆਉਂਦੀਆਂ ਨੇ ਇੱਕ ਹੁਣ ਜ਼ਿਆਦੇ। ਆ ਭਾਈ ਗੂੰਦ ਪਾਉਣੇ, ਇਹ ਭੁੱਜ ਜੂਗੀ ਪਹਿਲਾਂ, ਫਿਰ ਨਹੀਂ ਇਹ ਕੱਚਾ ਜੀ ਆਉਂਦੀ। ਪਹਿਲਾਂ ਪਾਉਂਦੀਆਂ ਹੁੰਦੀਆਂ ਬੇਬੇ ਵਰਗੀਆਂ, ਪਹਿਲਾਂ ਭੁੰਨ ਲੈਂਦੀਆਂ, ਉਹਨੂੰ ਮਗਰੋਂ ਰਗੜਦੀਆਂ। ਹੁਣ ਮੈਂ ਤਾਂ ਹੀ ਪਾ ਦਿੰਦੀ ਹਾਂ, ਭੁੱਜ ਜਾਂਦੀ ਆ। ਦੇਖ, ਆਹ ਹੋ ਗਈ ਖਸ ਖਸ।
ਆ ਆ ਹੋ ਗਏ ਫੁੱਲ ਮਖਾਣੇ। ਆ ਹੋ ਗਈਆਂ ਦਾਖਾਂ। ਇਹ ਸਾਰਾ ਸਮਾਨ ਥੋੜਾ ਜਿਹਾ ਭੁੰਨਣ ਵੇਲੇ ਪਹਿਲਾਂ ਪਾਉਣਾ ਚਾਹੀਦਾ, ਇਹ ਥੋੜਾ ਜਿਹਾ ਭੁੱਜ ਕੇ ਵਧੀਆ ਬਣ ਜਾਂਦਾ। ਦੂਜਾ ਸਮਾਨ ਆਪਾਂ ਬਾਅਦ ਚ ਪਾਵਾਂਗੇ, ਜਿਹੜੀਆਂ ਦਵਾਈਆਂ ਨੇ। ਜੇ ਪਹਿਲਾਂ ਪਾਤੀਆਂ ਫਿਰ ਕੜੱਤਣ ਹੋ ਜਾਂਦੀ ਹੈ। ਆ ਜਿਹੜੀਆਂ ਦਵਾਈਆਂ ਸੀਗੀਆਂ, ਇਹ ਸਤਾਰਾਂ ਦਵਾਈਆਂ ਸੀਗੀਆਂ ਸਾਰੀਆਂ, ਢੂਹੀ ਵਾਸਤੇ ਬਹੁਤ ਵਧੀਆ ਜ਼ਿਆਦੇ ਨੇ। ਆ ਹੋ ਗਏ ਮਗਜ ਚਾਰੇ, ਕਾਜੂ, ਬਦਾਮ। ਖੰਡ ਵੀ ਪਾ ਦੇ ਨਾਲ ਹੀ। ਆਹ ਹੋ ਗਈ ਖੰਡ ਦੋ ਕਿਲੋ। ਇਹ ਬਹੁਤ ਵਧੀਆ ਪੰਜੀਰੀ ਬਣੀ ਹੈ। ਅਸੀਂ ਥੋੜਾ ਜਿਹਾ ਲੇਟ ਹੋ ਗਏ ਤਾਂ ਇਦੋਂ ਇੱਕ ਮਹੀਨਾ ਪਹਿਲਾਂ ਰਲਵਾ ਲਏ, ਕਿਉਂ ਇਹ ਫਿਰ ਠੰਡ ਠੰਡ 'ਚ ਖਾਧੀ ਜਾਂਦੀ ਹੈ, ਨਹੀਂ ਫਿਰ ਮਗਰੋਂ ਗਰਮਾਇਸ਼ ਕਰਦੀ ਹੈ ਗਰਮੀ 'ਚ।